VODAFONE, JIO, AIRTEL ਤੋਂ ਬਾਅਦ ਹੁਣ B S N L ਵੀ ਗਾਹਕਾਂ ਨੂੰ ਖੁਸ਼ਖਬਰੀ ਦੇਣ ਜਾ ਰਿਹਾ ਹੈ। ਭਾਰਤ ਸੰਚਾਰ ਨਿਗਮ ਲਿਮਟਿਡ ਹੁਣ B S N L five G ਦੀ ਤਿਆਰੀ ਕਰ ਰਹੀ ਹੈ। ਭਲੇ ਹੀ ਅਜੇ ਤੱਕ ਦੇਸ਼ ਦੇ ਕਰੋੜਾਂ ਗਾਹਕਾਂ ਨੂੰ B S N L four G ਦਾ ਇੰਤਜ਼ਾਰ ਹੈ, ਪਰ ਫਾਈਵ ਜੀ ਦੀ ਟੈਸਟਿੰਗ ਸ਼ੁਰੂ ਹੋ ਗਈ ਹੈ। ਇਸ ਦੀ ਪੁਸ਼ਟੀ ਖੁਦ ਦੂਰਸੰਚਾਰ ਵਿਭਾਗ ਨੇ ਕੀਤੀ। ਵਿਭਾਗ ਨੇ ਟਵਿੱਟਰ ਤੇ ਇੱਕ ਪੋਸਟ ਕਰਦੇ ਹੋਏ ਕਿਹਾ ਕਿ ਭਾਰਤ ਦੀ ਫਾਈਵ ਜੀ ਲਈ ਤਿਆਰੀ ਹੈ। Centre for Development of Telecommunications ਤੇ B S N L ਮਿਲ ਕੇ ਇਸ ਦੀ ਟੈਸਟਿੰਗ ਕਰ ਰਹੇ ਨੇ। ਦੱਸ ਦਈਏ, ਇਸ ਸਾਲ ਦੇ ਅਖੀਰ ਤੱਕ ਦੇਸ਼ ਦੇ ਬਾਰਾਂ ਲੱਖ ਫੋਰ ਜੀ ਟਾਵਰ ਲਗਾਉਣ ਦਾ ਟੀਚਾ ਹੈ। B S N L ਪਹਿਲਾਂ ਤੋਂ ਹੀ ਫਾਈਵ ਜੀ ਦਾ ਪ੍ਰੀਖਣ ਕਰ ਰਹੀ ਹੈ। ਇਹ ਪ੍ਰੀਖਣ B S N L ਤੇ Centre for Development of Telecommunications ਦੁਆਰਾ ਕੀਤਾ ਜਾ ਰਿਹਾ ਹੈ। Centre for Development of Telecommunications ਉਹੀ ਸੰਸਥਾ ਹੈ ਜੋ ਫੋਰ ਜੀ ਲਈ ਨੈਟਵਰਕ ਕੋਰ ਵੀ ਪ੍ਰਦਾਨ ਕਰ ਰਹੀ ਹੈ। ਇਹ ਕੋਰ ਫੋਰ ਜੀ ਤੇ ਫਾਈਵ ਜੀ ਦੋਵਾਂ ਲਈ ਇਸਤੇਮਾਲ ਹੋ ਸਕਦਾ ਹੈ, ਜਿਸ ਲਈ ਸਿਰਫ ਨਿਊਨਤਮ ਅਪਗ੍ਰੇਡ ਦੀ ਲੋੜ ਹੋਵੇਗੀ। ਇਹੀ B S N L ਤੇ Centre for Development of Telecommunication ਪ੍ਰੀਖਣ ਕਰ ਰਹੇ ਨੇ। ਇਹ ਦਿਲਚਸਪ ਹੋਵੇਗਾ ਜੇਕਰ ਸਾਨੂੰ I M C ਦੌਰਾਨ B S N L ਵੱਲੋਂ ਫਾਈਵ ਜੀ ਦਾ ਕੋਈ ਪ੍ਰਦਰਸ਼ਨ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ B S N L ਨੇ ਕਿਹਾ ਸੀ ਕਿ ਉਹ ਆਪਣੇ ਗਾਹਕਾਂ ਨੂੰ ਯੂਨੀਵਰਸਲ ਸਿਮ ਕਾਰਡ ਦੇ ਰਹੀ ਹੈ। ਇਸ ਸਿਮ ਕਾਰਡ ਦਾ ਫਾਇਦਾ ਇਹ ਹੋਵੇਗਾ ਕਿ ਫਾਈਵ ਜੀ ਆਉਣ ਤੋਂ ਬਾਅਦ ਗਾਹਕਾਂ ਨੂੰ ਸਿਮ ਬਦਲਣ ਦੀ ਲੋੜ ਨਹੀਂ ਪਵੇਗੀ। ਸੋ ਹੋਰ ਵਧੇਰੇ ਖਬਰਾਂ ਲਈ ਤੁਸੀਂ ਜੁੜੇ ਰਹੋ charcha tv ਨਾਲ।